ਫਰੈਂਡਸ, ਮੈਂ ਹਰਵਿੰਦਰ ਮੈਮ ਅੱਜ ਦੀ ਕਲਾਸ ਦੇ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਸਟੂਡੈਂਟਸ, ਪਿੱਛੇ ਅਸੀਂ ਤਿੰਨ ਗੁਰੂਆਂ ਬਾਰੇ ਪੜ੍ਹ ਚੁੱਕੇ ਹਾਂ ਜੀ। ਅੱਜ ਆਪਾਂ ਚੌਥੇ ਗੁਰੂ ਬਾਰੇ ਪੜ੍ਹਾਂਗੇ ਜੀ, ਗੁਰੂ ਰਾਮਦਾਸ ਜੀ ਬਾਰੇ, ਉਹਨਾਂ ਦੇ ਜੀਵਨ ਬਾਰੇ ਅਤੇ ਉਹਨਾਂ ਨੇ ਸਿੱਖ ਧਰਮ ਦੇ ਵਿਕਾਸ ਦੇ ਵਿੱਚ ਜੋ ਵੀ ਕੰਮ ਕੀਤਾ ਉਹਦੇ ਬਾਰੇ ਸਾਰੇ ਆਪਾਂ ਐਮ ਸੀ ਕਿਊਜ਼ ਕਰਾਂਗੇ। ਤਾਂ ਸਟਾਰਟ ਕਰਦੇ ਹਾਂ ਜੀ। ਹਾਂਜੀ ਸਟੂਡੈਂਟ, ਸਿੱਖਾਂ ਦੇ ਜੋ ਚੌਥੇ ਗੁਰੂ ਹਨ ਜੀ, ਉਹ ਗੁਰੂ ਰਾਮਦਾਸ ਜੀ ਹਨ। ਠੀਕ ਹੈ ਜੀ। ਅਤੇ ਗੁਰੂ ਰਾਮਦਾਸ ਜੀ ਦਾ ਜਿਹੜਾ ਜਨਮ ਹੋਇਆ ਜੀ, ਜਨਮ ਕਦੋਂ ਹੋਇਆ? ਜਨਮ ਉਹਨਾਂ ਦਾ ਹੋਇਆ ਜੀ ਚੌਵੀ ਸਤੰਬਰ ਪੰਦਰਾਂ ਸੌ ਚੌਂਤੀ ਈਸਵੀ ਦੇ ਵਿੱਚ ਉਹਨਾਂ ਦਾ ਜਨਮ ਹੋਇਆ ਹੈ। ਠੀਕ ਹੈ ਜੀ। ਗੁਰੂ ਰਾਮਦਾਸ ਜੀ ਦਾ ਜਨਮ ਕਿੱਥੇ ਹੋਇਆ? ਲਾਹੌਰ ਵਿੱਚ ਚੂਨਾ ਮੰਡੀ ਵਿਖੇ ਹੋਇਆ ਹੈ ਜੀ ਉਹਨਾਂ ਦਾ ਜਨਮ। ਠੀਕ ਹੈ ਜੀ। ਗੁਰੂ ਰਾਮਦਾਸ ਜੀ ਦਾ ਜਨਮ ਨਾਲ ਸੰਬੰਧਿਤ ਗੁਰਦੁਆਰਾ ਸਾਹਿਬ ਦਾ ਕੀ ਨਾਮ ਹੈ? ਤਾਂ ਜੀ ਗੁਰਦੁਆਰਾ ਸਾਹਿਬ ਦਾ ਨਾਮ ਹੈ ਗੁਰਦੁਆਰਾ ਜਨਮ ਅਸਥਾਨ ਸਾਹਿਬ। ਗੁਰੂ ਰਾਮਦਾਸ ਜੀ ਦਾ ਮੁੱਢਲਾ ਨਾਮ ਕੀ ਸੀ ਜੀ? ਭਾਈ ਜੇਠਾ ਜੀ ਸੀ ਉਹਨਾਂ ਦਾ ਮੁੱਢਲਾ ਨਾਮ। ਠੀਕ ਹੈ ਜੀ। ਅਤੇ ਫਿਰ ਗੁਰੂ ਅਮਰਦਾਸ ਜੀ ਨੇ ਉਹਨਾਂ ਨੂੰ ਗੁਰੂ ਰਾਮਦਾਸ ਜੀ ਦਾ ਨਾਮ ਦਿੱਤਾ। ਅਤੇ ਗੁਰੂ ਰਾਮਦਾਸ ਜੀ ਦੇ ਨਾਨਕੇ ਕਿੱਥੇ ਸਨ ਜੀ? ਉਹ ਬਾਸਰਕੇ ਸਨ। ਨੈਕਸਟ ਹੈ ਜੀ, ਗੁਰੂ ਰਾਮਦਾਸ ਜੀ ਕੀ ਵਪਾਰ ਕਰਦੇ ਸਨ? ਗੁਰੂ ਰਾਮਦਾਸ ਜੀ ਉਬਲੇ ਹੋਏ ਛੋਲੇ ਵੇਚਦੇ ਸਨ ਜੀ। ਠੀਕ ਹੈ ਜੀ। ਇੱਥੇ ਸਟੂਡੈਂਟਸ ਵੇਚਦੇ ਆਏਗਾ, ਵੇਚਦੇ ਸਨ। ਠੀਕ ਹੈ ਜੀ। ਗੁਰੂ ਰਾਮਦਾਸ ਜੀ ਦੇ ਪਿਤਾ ਜੀ ਦਾ ਕੀ ਨਾਮ ਸੀ? ਹਰੀਦਾਸ ਜੀ। ਹਰੀਦਾਸ ਜੀ ਉਹਨਾਂ ਦੇ ਪਿਤਾ ਦਾ ਨਾਮ ਸੀ ਜੀ। ਗੁਰੂ ਰਾਮਦਾਸ ਜੀ ਦੀ ਮਾਤਾ ਜੀ ਦਾ ਕੀ ਨਾਮ ਸੀ? ਦਇਆ ਕੌਰ ਸੀ। ਗੁਰੂ ਰਾਮਦਾਸ ਜੀ ਦੀ ਪਤਨੀ ਦਾ ਕੀ ਨਾਮ ਸੀ? ਬੀਬੀ ਭਾਨੀ ਜੀ ਸੀ। ਠੀਕ ਹੈ ਜੀ। ਇਹ ਬੀਬੀ ਭਾਨੀ ਜੀ ਹੈ ਜਿਨ੍ਹਾਂ ਨੂੰ ਗੁਰੂ ਮਾਤਾ, ਗੁਰੂ ਗੁਰੂ ਪਤਨੀ, ਗੁਰੂ ਬੇਟੀ ਅਤੇ ਗੁਰੂ ਦੀ ਜੋ ਪਤਨੀ, ਬੇਟੀ, ਮਾਤਾ ਹੋਣ ਦਾ ਜਿਹੜਾ ਉਹ ਖਿਤਾਬ ਮਿਲਿਆ ਹੋਇਆ ਹੈ ਜੀ। ਸੋਢੀ ਸੰ ਸੁਲਤਾਨ ਕਿਸ ਨੂੰ ਕਿਹਾ ਜਾਂਦਾ ਸੀ? ਤਾਂ ਜੀ ਸੋਢੀ ਸੁਲਤਾਨ ਗੁਰੂ ਰਾਮਦਾਸ ਜੀ ਨੂੰ ਕਿਹਾ ਜਾਂਦਾ ਹੈ। ਠੀਕ ਹੈ ਜੀ, ਗੁਰੂ ਰਾਮਦਾਸ ਜੀ ਨੂੰ ਕਿਹਾ ਜਾਂਦਾ ਹੈ। ਗੁਰੂ ਰਾਮਦਾਸ ਜੀ ਦਾ ਗੁਰਗੱਦੀ ਕਾਲ ਕੀ ਸੀ? ਗੁਰਗੱਦੀ ਕਾਲ ਉਹਨਾਂ ਦਾ ਸੀ ਜੀ ਪੰਦਰਾਂ ਸੌ ਚੁਹੱਤਰ ਤੋਂ ਪੰਦਰਾਂ ਸੌ ਇਕਿਆਸੀ, ਇੱਕ ਸਤੰਬਰ ਪੰਦਰਾਂ ਸੌ ਚੁਹੱਤਰ, ਇੱਕ ਸਤੰਬਰ ਪੰਦਰਾਂ ਸੌ ਇਕਿਆਸੀ। ਠੀਕ ਹੈ ਜੀ। ਗੁਰੂ ਰਾਮਦਾਸ ਜੀ ਕਿਸ ਜਾਤ ਨਾਲ ਸੰਬੰਧ ਰੱਖਦੇ ਸਨ? ਤਾਂ ਜੀ ਉਹ ਸੋਢੀ ਜਾਤ ਨਾਲ ਸੰਬੰਧ ਰੱਖਦੇ ਸਨ। ਗੁਰੂ ਰਾਮਦਾਸ ਸੋਢੀ ਦੀ ਵਿੱਚੋਂ ਆਉਂਦੇ ਸਨ, ਫੈਮਿਲੀ ਦੇ ਵਿੱਚੋਂ। ਤਾਂ ਗੁਰੂ ਰਾਮਦਾਸ ਜੀ ਦੇ ਪੁੱਤਰਾਂ ਦੇ ਕੀ ਨਾਮ ਸੀ? ਗੁਰੂ ਰਾਮਦਾਸ ਜੀ ਦੇ ਤਿੰਨ ਪੁੱਤਰ ਸਨ ਜੀ। ਉਹਨਾਂ ਦੇ ਨਾਮ ਸੀ ਪ੍ਰਿਥਵੀ ਚੰਦ, ਮਹਾਦੇਵ ਜੀ ਅਤੇ ਗੁਰੂ ਅਰਜਨ ਦੇਵ ਜੀ। ਇਹ ਸਭ ਤੋਂ ਛੋਟੇ ਸਨ ਗੁਰੂ ਅਰਜਨ ਦੇਵ ਜੀ। ਗੁਰੂ ਰਾਮਦਾਸ ਜੀ ਨੇ ਗੁਰੂ ਅਮਰਦਾਸ ਜੀ ਦੀ ਕਿੰਨੇ ਸਾਲ ਸੇਵਾ ਕੀਤੀ ਜੀ? ਬਾਰਾਂ ਸਾਲ ਉਹਨਾਂ ਨੇ ਸੇਵਾ ਕੀਤੀ ਸੀ। ਗੁਰੂ ਰਾਮਦਾਸ ਜੀ ਦੀ ਗੁਰੂ ਅਮਰਦਾਸ ਜੀ ਨਾਲ ਮੁਲਾਕਾਤ ਕਿੱਥੇ ਹੋਈ ਸੀ? ਤਾਂ ਜੀ ਗੋਇੰਦਵਾਲ ਸਾਹਿਬ ਵਿਖੇ ਉਹਨਾਂ ਦੀ ਮੁਲਾਕਾਤ ਹੋਈ ਸੀ ਜੀ। ਗੁਰੂ ਰਾਮਦਾਸ ਜੀ ਗੁਰੂ ਅਮਰਦਾਸ ਜੀ ਨਾਲ ਮੁਲਾਕਾਤ ਕਦੋਂ ਹੋਈ ਸੀ? ਠੀਕ ਹੈ ਜੀ। ਤਾਂ ਉਹ ਹੋਈ ਸੀ ਜੀ ਪੰਦਰਾਂ ਸੌ ਬਵੰਜਾ ਈਸਵੀ ਦੇ ਵਿੱਚ ਗੁਰੂ ਰਾਮਦਾਸ ਜੀ ਦੀ ਗੁਰੂ ਅਮਰਦਾਸ ਜੀ ਨਾਲ ਮੁਲਾਕਾਤ ਹੋਈ ਸੀਗੀ ਅਤੇ ਉੱਥੇ ਹੀ ਫਿਰ ਉਹਨਾਂ ਨੇ ਬਾਰਾਂ ਸਾਲ ਉਹਨਾਂ ਦੀ ਸੇਵਾ ਕੀਤੀ ਅਤੇ ਗੁਰੂ ਅਮਰਦਾਸ ਜੀ ਨੇ ਉਹਨਾਂ ਦੀ ਭਗਤੀ ਭਾਵ ਤੋਂ, ਉਹਨਾਂ ਦੀ ਸੇਵਾ ਭਾਵ ਤੋਂ ਪ੍ਰਸੰਨ ਹੋ ਕੇ ਉਹਨਾਂ ਨੂੰ ਆਪਣਾ ਦਮਾਦ ਵੀ ਬਣਾਇਆ ਅਤੇ ਨਾਲੇ ਉਹਨਾਂ ਨੂੰ ਗੁਰਗੱਦੀ ਵੀ ਦਿੱਤੀ।
ਠੀਕ ਹੈ ਜੀ। ਤਾਂ ਗੁਰੂ ਅਮਰਦਾਸ ਜੀ Guru Ramdasji ਦੀ ਗੁਰਗੱਦੀ 'ਤੇ ਕਦੋਂ ਬੈਠੇ ਸਨ? ਤਾਂ ਜੀ ਉਹ ਇੱਕ ਸਤੰਬਰ ਪੰਦਰਾਂ ਸੌ ਚੁਹੱਤਰ ਈਸਵੀ ਨੂੰ ਗੁਰਗੱਦੀ 'ਤੇ ਬਿਰਾਜਮਾਨ ਹੋਏ ਸੀ। ਗੁਰੂ ਰਾਮਦਾਸ ਜੀ ਨੇ ਕਿਹੜੇ ਨਗਰ ਕਿਹੜਾ ਨਗਰ ਵਸਾਇਆ ਸੀ? ਤਾਂ ਜੀ ਉਹਨਾਂ ਨੇ Guru Ramdasji ਨੇ ਰਾਮਦਾਸਪੁਰਾ ਨਗਰ ਵਸਾਇਆ ਸੀ। ਅਤੇ ਰਾਮਦਾਸਪੁਰਾ ਬਾਅਦ ਵਿੱਚ ਕਿਸ ਨਾਮ ਨਾਲ ਪ੍ਰਸਿੱਧ ਹੋਇਆ ਹੈ ਹਜੇ ਤੱਕ ਵੀ? ਤਾਂ ਉਹ ਹੈ ਜੀ ਸ਼੍ਰੀ ਅੰਮ੍ਰਿਤਸਰ ਸਾਹਿਬ। ਸ਼੍ਰੀ ਅੰਮ੍ਰਿਤਸਰ ਸਾਹਿਬ ਨੂੰ ਹੀ ਰਾਮਦਾਸਪੁਰਾ ਕਿਹਾ ਜਾਂਦਾ ਸੀ ਪਹਿਲਾਂ। ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪੁਰਾਤਨ ਨਾਮ ਦੱਸ ਕਿਹੜੇ ਸਨ ਜੀ? ਤਾਂ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਪੁਰਾਤਨ ਦੋ ਨਾਮ ਸੀ। ਪਹਿਲਾਂ ਉਹਨਾਂ ਨੇ ਰਾਮਦਾਸਪੁਰਾ ਰੱਖਿਆ ਸੀ, ਤਾਂ ਫਿਰ ਉਹਨਾਂ ਨੇ ਗੁਰੂ ਕਾ ਚੱਕ ਰੱਖਿਆ ਸੀ। ਠੀਕ ਹੈ ਜੀ। ਅਤੇ ਹੁਣ ਉਹ ਜੋ ਹੈ ਸ਼੍ਰੀ ਅੰਮ੍ਰਿਤਸਰ ਜੀ ਦੇ ਨਾਲ ਪ੍ਰਸਿੱਧ ਹੈ ਜੀ। ਠੀਕ ਹੈ ਸਟੂਡੈਂਟਸ। ਹਾਂਜੀ, ਗੁਰੂ ਕਾ ਬਾਗ ਵਿੱਚ ਕਿੰਨੇ ਵਪਾਰੀਆਂ ਨੇ ਜਿਹੜੀਆਂ ਦੁਕਾਨਾਂ ਬਣਾਈਆਂ ਸਨ? ਤਾਂ ਬਵੰਜਾ ਵਪਾਰੀਆਂ ਨੇ ਦੁਕਾਨਾਂ ਬਣਾਈਆਂ ਸਨ ਅਤੇ ਗੁਰੂ ਕਾ ਬਾਜ਼ਾਰ ਜੋ ਹੈ ਬਣਾਇਆ ਸੀ, ਉਹ ਬਣਾਇਆ ਸੀ ਜੀ Guru Ramdasji ਨੇ। ਇਹ ਗੁਰੂ ਕਾ ਬਾਜ਼ਾਰ ਹੈ ਜੀ। ਠੀਕ ਹੈ ਜੀ। ਗੁਰੂ ਜੀ ਨੇ ਅੰਮ੍ਰਿਤਸਰ ਵਿੱਚ ਕਿਹੜੇ ਦੋ ਸਰੋਵਰਾਂ ਦਾ ਜੋ ਨਿਰਮਾਣ ਕਾਰਜ ਜਿਹੜਾ ਉਹ ਸ਼ੁਰੂ ਕਰਵਾਇਆ ਸੀ? Guru Ramdasji ਨੇ ਜੋ ਨਿਰਮਾਣ ਕਾਰਜ ਸ਼ੁਰੂ ਕਰਵਾਇਆ ਸੀ, ਉਹ ਜੀ ਸੰਤੋਖਸਰ ਸਰੋਵਰ ਦਾ ਸੀ ਅਤੇ ਅੰਮ੍ਰਿਤਸਰ ਸਰੋਵਰ ਦਾ ਸੀ। ਦੋ ਸਰੋਵਰਾਂ ਦਾ ਜਿਹੜਾ ਨਿਰਮਾਣ ਕਾਰਜ ਹੈ ਉਹ ਗੁਰੂ ਜੀ ਨੇ ਸ਼ੁਰੂ ਕਰਵਾਇਆ ਸੀ। ਸ਼੍ਰੀ ਅੰਮ੍ਰਿਤਸਰ ਦੀ ਦੀ ਨੀਂਹ ਕਦੋਂ ਉਹਨਾਂ ਨੇ ਰੱਖੀ ਸੀ? ਤਾਂ ਨੀਂਹ ਉਹਨਾਂ ਨੇ ਰੱਖੀ ਸੀ ਜੀ ਪੰਦਰਾਂ ਸੌ ਸਤੱਤਰ ਈਸਵੀ ਦੇ ਵਿੱਚ Guru Ramdasji ਨੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਨੀਂਹ ਰੱਖੀ ਸੀ। ਇਹ ਉਹੀ ਜ਼ਮੀਨ ਆ ਜੀ ਪੰਜ ਸੌ ਵਿੱਘੇ, ਜਿਹੜੀ ਅਕਬਰ ਨੇ ਬੀਬੀ ਭਾਨੀ ਦੇ ਨਾਮ 'ਤੇ ਕੀਤੀ ਸੀ। ਠੀਕ ਹੈ ਜੀ, ਬੀਬੀ ਭਾਨੀ ਦੇ ਨਾਮ 'ਤੇ ਕੀਤੀ ਸੀ। ਤਾਂ ਫਿਰ Guru Ramdasji ਨੇ ਇਸ ਜ਼ਮੀਨ ਉੱਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਜਿਹੜੀ ਉਹ ਜੀ ਸਥਾਪਨਾ ਕੀਤੀ ਆ। Guru Ramdasji ਅਤੇ ਅਕਬਰ ਦੀ ਜਿਹੜੀ ਮੁਲਾਕਾਤ ਉਹ ਕਿੱਥੇ ਹੋਈ ਸੀ ਜੀ? ਉਹ ਲਾਹੌਰ ਦੇ ਵਿੱਚ ਹੋਈ ਸੀ। ਠੀਕ ਹੈ ਜੀ, ਲਾਹੌਰ ਦੇ ਵਿੱਚ ਹੋਈ ਸੀ। ਮਸੰਦ ਪ੍ਰਥਾ ਕਿਸ ਨੇ ਸ਼ੁਰੂ ਕੀਤੀ ਸੀ? ਤਾਂ ਮਸੰਦ ਪ੍ਰਥਾ Guru Ramdasji ਨੇ ਸ਼ੁਰੂ ਕੀਤੀ ਸੀ। ਸਿੱਖਾਂ ਅਤੇ ਉਦਾਸੀ ਸੰਪਰਦਾਇ ਦਾ ਜਿਹੜਾ ਸਮਝੌਤਾ ਉਹ ਕਿਸ ਗੁਰੂ ਨੇ ਕਰਵਾਇਆ ਸੀ? ਤਾਂ ਜੀ ਉਹ Guru Ramdasji ਨੇ ਕਰਵਾਇਆ ਸੀ। ਸਮ ਮਸੰਦ ਪ੍ਰਥਾ ਜਿਹੜੀ ਹੈ ਜੀ, ਉਸ ਦੇ ਪ੍ਰਧਾਨ ਨੂੰ ਕੀ ਕਿਹਾ ਜਾਂਦਾ ਸੀ? ਉਹਨੂੰ ਮਸੰਦੀਆ ਜਾਂ ਸੰਗਤੀਆ ਕਿਹਾ ਜਾਂਦਾ ਸੀ। ਮਸੰਦ ਪ੍ਰਥਾ ਦਾ ਜਿਹੜਾ ਉਦੇਸ਼ ਉਹ ਕੀ ਸੀ ਜੀ? ਉਹ ਸੀ ਧਰਮ ਦਾ ਪ੍ਰਚਾਰ ਕਰਨਾ ਅਤੇ ਸਿੱਖ ਇਮਾਰਤਾਂ ਦੇ ਵਾਸਤੇ ਜਿਹੜੇ ਕੋਈ ਜਿਹੜਾ ਪੈਸੇ ਇਕੱਠੇ ਕਰਨਾ, ਮਸੰਦ ਪ੍ਰਥਾ ਦਾ ਜਿਹੜਾ ਸੀ ਉਦੇਸ਼ ਸੀ। Guru Ramdasji ਦੇ ਸਮੇਂ ਪ੍ਰਮੁੱਖ ਮਸੰਦ ਕੌਣ ਸੀ? ਤਾਂ ਜੀ ਉਹ ਭਾਈ ਗੁਰਦਾਸ ਜੀ ਸੀਗੇ। ਠੀਕ ਹੈ ਜੀ, ਗੁਰਦਾਸ ਜੀ ਸੀ, ਭਾਈ ਗੁਰਦਾਸ ਜੀ ਪ੍ਰਸਿੱਧ ਜਿਹੜੇ ਪ੍ਰਮੁੱਖ ਜਿਹੜੇ ਮਸੰਦ ਸੀਗੇ ਉਸ ਟਾਈਮ। ਭਾਈ ਗੁਰਦਾਸ ਜੀ ਨੇ ਕਿੰਨੀਆਂ ਵਾਰਾਂ ਦੀ ਰਚਨਾ ਕੀਤੀ ਹੈ? ਤਾਂ ਜੀ ਉਹਨਾਂ ਨੇ ਉਨਤਾਲੀ ਵਾਰਾਂ ਦੀ ਰਚਨਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਕੀਤੀ ਹੈ, ਜੋ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਸਟੂਡੈਂਟਸ, ਇੱਥੇ ਵਾਰਾਂ ਹੈ ਜੀ। ਠੀਕ ਹੈ, ਵਾਰਾਂ ਵਾਰਾਂ ਕਿਉਂ ਗਾਈਆਂ ਜਾਂਦੀਆਂ ਹਨ? ਤਾਂ ਯੋਧਿਆਂ ਦੇ ਗੁਣਗਾਨ ਲਈ ਵਾਰਾਂ ਗਾਈਆਂ ਜਾਂਦੀਆਂ ਹਨ। ਠੀਕ ਹੈ ਜੀ। ਵਾਰਾਂ ਕਿੰਨੇ ਕਿੰਨਾਂ ਦੁਆਰਾ ਗਾਈਆਂ ਜਾਂਦੀਆਂ ਹਨ? ਤਾਂ ਵਾਰਾਂ ਜਿਹੜੀਆਂ ਉਹ ਢਾਡੀ ਜਥੇ ਦੁਆਰਾ ਗਾਈਆਂ ਜਾਂਦੀਆਂ ਹਨ। ਠੀਕ ਹੈ ਸਟੂਡੈਂਟਸ, ਤਾਂ ਇੱਥੇ ਰਾਈਟ ਡਾਊਨ ਕਰ ਲਿਓ ਜੀ, ਵਾਰਾਂ ਕਿਉਂ ਗਾਈਆਂ ਜਾਂਦੀਆਂ। ਇਹ ਥੋੜ੍ਹਾ ਮਿਸਟੇਕ ਹੋ ਗਿਆ ਲਿਖਣ ਦੇ ਵਿੱਚ।
ਤਾਂ ਵਾਰਾਂ ਜਿਹੜੀ ਆ ਉਹ ਢਾਡੀ ਜਥੇ ਦੁਆਰਾ ਗਾਈਆਂ ਜਾਂਦੀਆਂ ਹਨ। ਨੈਕਸਟ ਸਟੂਡੈਂਟਸ, ਇੱਥੇ ਚੌਂਤੀ ਨੰਬਰ ਆਉਣਾ ਸੀ ਜੀ, ਇਹ ਲਿਖ ਲਿਓ ਮਾੜਾ ਜਿਹਾ। ਵਾਰਾਂ ਜਿਹੜੀ ਲਾਵਾਂ ਦੀ ਰਚਨਾ ਹੈ ਉਹ ਕਿਸ ਨੇ ਕੀਤੀ ਹੈ? ਲਾਵਾਂ ਦਾ ਜਿਹੜਾ ਪਾਠ ਹੈ ਜੀ, ਉਸ ਦੀ ਰਚਨਾ Guru Ramdasji ਨੇ ਕੀਤੀ ਹੈ। ਅਸਲ ਵਿੱਚ ਜੀ ਕੀ ਹੁੰਦਾ ਸੀ ਕਿ ਜਿਹੜੇ ਸਿੱਖ ਆਪਣੇ ਸ਼ਰਧਾਲੂ ਸੀ, ਉਹਨਾਂ ਦੀਆਂ ਬੱਚਿਆਂ ਦੇ ਜਿਹੜੇ ਵਿਆਹ ਵਾਸਤੇ ਜਿਹੜੇ ਪੰਡਤ ਆ ਉਹ ਬਹੁਤ ਜ਼ਿਆਦਾ ਰਕਮ ਵਸੂਲ ਕਰਦੇ ਸਨ, ਮਤਲਬ ਕਿ, ਅਤੇ ਇਸ ਲਈ ਗੁਰੂ ਜੀ ਨੇ ਫਿਰ ਫਰੀ ਜਿਹੜਾ ਪਾਠ ਦੀ ਸੇਵਾ ਮਤਲਬ ਕਿ ਦਿੱਤੀ ਸੀਗੀ। ਇਹ ਲਾਵਾਂ ਦੀ ਜਿਹੜੀ ਉਹਨਾਂ ਨੇ ਸੇਵਾ ਜਿਹੜੀ ਆ ਉਹ ਕੀਤੀ ਸੀ ਕਿ ਹੁਣ ਕਿਸੇ ਵੀ ਬੱਚੀ ਦੇ ਵਿਆਹ ਦੇ ਵਿੱਚ ਕੋਈ ਰੁਕਾਵਟ ਨਹੀਂ ਆਊਗੀ, ਇਸ ਕਰਕੇ ਲਾਵਾਂ ਦਾ ਉਹਨਾਂ ਨੇ ਪਾਠ ਦੀ ਜਿਹੜੀ ਉਹ ਰਚਨਾ ਕੀਤੀ ਸੀ। ਨੈਕਸਟ ਸਟੂਡੈਂਟਸ, ਇਹ ਛੱਤੀ ਨੰਬਰ ਹੈ ਜੀ। ਲਾਵਾਂ ਦਾ ਪਾਠ ਕਿਸ ਦੇ ਕਿਸ ਮੌਕੇ 'ਤੇ ਕੀਤਾ ਜਾਂਦਾ ਹੈ? ਤਾਂ ਜੀ ਆਨੰਦ ਕਾਰਜ ਦੇ ਸਮੇਂ ਕੀਤਾ ਜਾਂਦਾ ਹੈ। Guru Ramdasji ਨੇ ਕਿੰਨੇ ਸ਼ਬਦਾਂ ਦੀ ਰਚਨਾ ਕੀਤੀ ਜੀ? ਉਹਨਾਂ ਨੇ ਛੇ ਸੌ ਉਨਾਸੀ ਸ਼ਬਦਾਂ ਦੀ ਰਚਨਾ ਕੀਤੀ ਸੀ। Guru Ramdasji ਕਦੋਂ ਜੋਤੀ ਜੋਤ ਸਮਾਏ ਸੀ? ਤਾਂ ਜੀ ਇੱਕ ਸਤੰਬਰ ਪੰਦਰਾਂ ਸੌ ਇਕਿਆਸੀ ਨੂੰ Guru Ramdasji ਜੋਤੀ ਜੋਤ ਸਮਾਏ ਸਨ। ਜੋਤੀ ਜੋਤ ਸਮਾਉਣ ਸਮੇਂ ਜਿਹੜੀ ਗੁਰੂ ਜੀ ਦੀ ਉਮਰ ਸੀ ਉਹ ਕਿੰਨੀ ਸੀ ਜੀ? ਉਹ ਸੀਗੀ ਜੀ ਛਿਆਲੀ ਸਾਲ ਦੀ ਉਮਰ ਸੀ ਉਹਨਾਂ ਦੀ। Guru Ramdasji ਨੇ ਕਿਸ ਨੂੰ ਗੁਰਗੱਦੀ ਦਿੱਤੀ ਸੀ? ਤਾਂ ਜੀ ਉਹਨਾਂ ਨੇ ਸਭ ਤੋਂ ਛੋਟੇ ਬੇਟੇ ਆਪਣੇ ਗੁਰੂ ਅਰਜਨ ਦੇਵ ਜੀ ਨੂੰ ਗੁਰਗੱਦੀ ਦਿੱਤੀ ਸੀ ਜੀ। Thank you so much student. ਜੇ ਵੀਡੀਓ ਵਧੀਆ ਲੱਗੀ ਹੋਵੇ ਤਾਂ please like, share and subscribe ਜ਼ਰੂਰ ਕਰਿਓ। Thank you so much.